ਆ ਇੱਕ ਵੀਡੀਓ ਥੱਲੇ ਚੱਲ ਰਹੀ ਹੈ, ਔਕਾਤ ਇਹਨਾਂ ਬਾਂਦਰਾਂ ਦੀ ਤੁਹਾਨੂੰ ਦੱਸ ਦਈਏ ਕਿ ਸਿਵ ਸੈਨਾ ਵਾਲੇ ਸਾਰੇ ਮਾੜੇ ਨਹੀਂ ਹੁੰਦੇ। ਸਾਡੇ ਨਾਲ ਵੀ ਸਿਵ ਸੈਨਾ ਵਾਲੇ ਜੁੜੇ ਨੇ, ਪਰ ਉਹ ਕਿਹੜੇ ਬੰਦੇ ਨੇ ਜਿਹੜੇ ਚੰਗੇ ਨੇ, ਇਨਸਾਨੀਅਤ ਨੂੰ ਪਿਆਰ ਕਰਦੇ ਨੇ। ਪਰ ਇਹੋ ਜਿਹੇ ਬਾਂਦਰ ਲੀਡਰੀ ਸਾਈ ਦੇ ਭੁੱਖੇ ਇਕੱਲੇ ਸਰਦਾਰ ਨੂੰ ਪੈ ਜਾਣਾ ਬਹੁਤ ਮਾੜੀ ਗੱਲ ਹੈ। ਇਹ ਟਾਈਮ ਬੰਨ੍ਹਣ ਦੀ ਔਕਾਤ ਇਹਨਾਂ ਦੀ ਹੈਗੀ ਹੈ। ਮੁੜ ਕੇ ਘਰਾਂ ਦੇ ਵਿੱਚ ਵੜਦੇ ਨੇ ਤੇ ਜਦੋਂ ਪੁਰਾਣੀਆਂ ਵੱਜਦੀਆਂ ਨੇ ਸਿੰਘਾਂ ਦੀਆਂ ਤੇ ਚੌਂ ਚੌਂ ਕਰਦੇ ਕੁੱਤੀਆਂ ਵਾਂਗੂ, ਪਤਾ ਨਹੀਂ ਲੱਗਦਾ ਕਿੱਦਾਂ ਗੀੜੇ ਰੂੜੀਆਂ ਚੜ੍ਹ ਜਾਂਦੇ ਨੇ। ਤੇ ਨਾਲ ਆ ਜਿਹੜੇ ਪੁਲਿਸ ਮੁਲਾਜ਼ਮ ਨੇ, ਇਹਨਾਂ 'ਚ ਇੰਨੀ ਜੁਰਤ ਨਹੀਂ ਆ ਕਿ ਇਕੱਲੇ ਸ਼ੇਰ ਨੂੰ ਆ ਕੁੱਤੇ ਗਿੱਦੜ ਪੈ ਰਹੇ ਨੇ ਕੁੱਟਣ ਵਾਸਤੇ। ਵੀਡੀਓ ਬਣ ਰਹੀ ਆ ਤੇ ਗਾਂਹ ਹੋ ਕੇ ਛਡਾ ਹੀ ਦਿਓ। ਇਹੋ ਜਿਹੇ ਵਰਦੀ ਵਾਲਿਆਂ ਨੂੰ ਅਸੀਂ ਫੂਕਣਾ। ਪਤਾ ਲੱਗਿਆ ਹੁਣੇ ਹੀ। ਧੰਨਵਾਦ ਕਰਦੇ ਹਾਂ ਡੀਐਸਪੀ ਸਾਹਿਬ ਦਾ, ਪ੍ਰਸ਼ਾਸਨ ਦਾ, ਕਿ ਜਿਨ੍ਹਾਂ ਨੇ ਪਚਾਨਵੇਂ ਦੋ ਸੌ ਪਚਾਨਵੇਂ ਇਹ ਧਾਰਾ ਲਾ ਕੇ ਉਹ ਸਿਵ ਸੈਨਾ ਪ੍ਰਧਾਨ ਤੇ ਤੇ ਸਿਵ ਸੈਨਾ ਵਾਲਿਆਂ ਤੇ ਪਰਚਾ ਦਰਜ ਕਰ ਦਿੱਤਾ। ਸਾਡੇ ਸਿੰਘ ਨੂੰ ਸਿੰਘ ਸਾਹਿਬ ਜਥੇਦਾਰ ਜੀ ਦਾ ਵੀ ਫੋਨ ਆਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਜਿਹਦੇ ਨਾਲ ਇਹ ਵਾਕਿਆ ਹੋਇਆ, ਹਸਪੀਟਲ 'ਚੋਂ ਦਾਖਲ ਹੈ। ਕੱਲ੍ਹ ਦਸ ਵਜੇ ਤੱਕ ਦਾ ਸਮਾਂ ਦਿੱਤਾ ਗਿਆ। ਜੇ ਬਾਕੀ ਬੰਦਿਆਂ ਨੂੰ ਵੀ ਨਾ ਅਰੈਸਟ ਕੀਤਾ ਗਿਆ ਤੇ ਇਹਨਾਂ ਦੀਆਂ ਜਿਹੜੀਆਂ ਭੋਗਣੀਆਂ ਉਹ ਫਿਰ ਸਿੰਘ ਸਰਦਾਰ ਤੇ ਜਥੇਬੰਦੀਆਂ ਵਾਲੇ ਵਜਾਉਣਗੇ। ਸੋ ਬੇਨਤੀ ਕਰਦੇ ਹਾਂ, ਗਾਂਹ ਗਾਂਹ ਵੀਡੀਓ ਸ਼ੇਅਰ ਕਰ ਦਿਓ। ਇਹ ਭੁੱਲ ਜਾਓ ਕਿ ਜਿਹੜਾ ਸਿੰਘ ਵਾ ਉਹਨੂੰ ਹੱਥ ਪਾ ਕੇ ਤੁਸੀਂ ਪੰਜਾਬ 'ਚ ਜੀਂਦੇ ਬਚ ਜਾਓਗੇ, ਪੰਜਾਬ ਦੇ ਵਿੱਚ ਲੱਤਾਂ ਤੇ ਤੁਰ ਲਓਗੇ। ਮੈਂ ਇੱਕੋ ਬੇਨਤੀ ਕਰਨੀ ਚਾਹੁੰਦਾ ਕਿ ਇਸ ਤਰ੍ਹਾਂ ਦੀ ਗਲਤੀ ਨਾ ਕਰੋ, ਸਾਨੂੰ ਨਾ ਜ਼ਖਮਾਂ ਤੇ ਲੂਣ ਪਾ ਕੇ ਭੜਕਾਓ। ਜੇ ਸ਼ਾਂਤ ਵਾਂ ਤੇ ਸ਼ਾਂਤ ਬਹਿਣ ਦਿਓ, ਗਰਮੀ 'ਚ ਆਪਣੇ ਪਰਿਵਾਰ ਪਾਲੋ। ਝੂਠੇ ਦਾਅਵੇਦਾਰੀਆਂ ਤੇ ਝੂਠੀਆਂ ਜਿਹੜੀਆਂ ਆਪੇ ਲਈਆਂ ਪ੍ਰਧਾਨਗੀਆਂ ਨਾ, ਉਹਨਾਂ ਨੂੰ ਠੰਡ ਦੇ ਵਿੱਚ ਰਹਿਣ ਦਿਓ। ਹੁਣ ਹੋ ਗਿਆ ਨਾ ਪਰਚਾ, ਹੁਣ ਜੇਲ੍ਹ ਦੀ ਦਾਲ ਵੀ ਤੁਸੀਂ ਪੀਓਗੇ, ਅੰਦਰ ਵੀ ਤੁਸੀਂ ਜਾਓਗੇ। ਤੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਸੀ ਕਿ ਜੇ ਕੰਮ ਦੇ ਉੱਤੇ ਇਹਨਾਂ ਦੇ ਪਰਚਾ ਦਰਜ ਕਰਕੇ ਨਾ ਅਰੈਸਟ ਕੀਤਾ ਗਿਆ ਤੇ ਸਿੰਘ ਖਾਲਸਾ ਤੇ ਜਥੇਬੰਦੀਆਂ ਜਿਹੜੀਆਂ ਜੇ ਤੁਰ ਪਈਆਂ ਤੇ ਸਾਡਾ ਜੀਣਾ ਇਹਨਾਂ ਮੁਹਾਲ ਕਰ ਦੇਣਾ। ਸੋ ਮੈਂ ਬੇਨਤੀ ਕਰਦਾ ਕਿ ਕਿਤੇ ਵੀ ਭੁੱਲ ਕੇ ਇਹ ਨਾ ਵੇਖ ਲਿਓ ਕੋਈ ਇਕੱਲਾ ਸਿੰਘ ਸਰਦਾਰ ਕਿਤੇ ਜਾ ਰਿਹਾ ਤੇ ਉਹਦੀ ਵਾਲ ਵੀ ਵੇਖ ਲਈ ਅੱਠ ਅੱਖ ਪੁੱਟ ਕੇ, ਅੱਖਾਂ ਕੱਢ ਕੇ ਰੱਖ ਦਿਆਂਗੇ। ਇਹ ਪੰਜਾਬ ਦੇ ਵਾਰਸ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵਾਰਸ ਨੇ। ਇਹ ਜਿਹੜੇ ਜਾਗਦੀ ਜ਼ਮੀਰ ਵਾਲੇ ਸਿੰਘ ਨੇ ਨਾ, ਉਹ ਪੰਜਾਬ 'ਚ ਹੀ ਵੱਸਦੇ ਨੇ ਤੇ ਲੋੜ ਪੈਣ ਤੇ ਸ਼ੇਰ ਘੋਰਨੇ 'ਚੋਂ ਬਾਹਰ ਆਉਂਦਾ ਤੇ ਆਪਣਾ ਸ਼ਿਕਾਰ ਕਰਕੇ ਉਸੇ ਘੋਰਨੇ 'ਚ ਵੜ ਜਾਂਦਾ। ਸਮਾਜ ਸੇਵਾ ਸੰਸਥਾ ਠਿੱਕਰੀਵਾਲ, ਜ਼ਿਲ੍ਹਾ ਗੁਰਦਾਸਪੁਰ ਤੋਂ ਦਾਸ Harpinder ਸਿੰਘ ਮੁੱਖ ਸੇਵਾਦਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।